करती हमारे नए एक एपिसोड में। ਜਾਇ ਘੁੰਮਣ, ਮੁੰਡੇ ਕਹਿੰਦੇ ਘੁੰਮਣ ਵਾਸਤੇ ਜਾਣਾ ਏ।
ਕਿਆ ਉਹਦੇ ਕਿੱਡਾ ਬੜਾ ਮੱਛਾ।
ਆ ਰਿਹਾ ਕਾਲੇ ਹਿਰਨ ਜਾਂਦਾ, ਫੇਰ ਉੱਡਿਆ ਇੱਕ। ਉਹ ਤੇਰੀ, ਉਹ ਤੇਰੀ, ਉਹ ਤੇਰੀ।
Bullets rain down like a thunder. Ready or not, bullets rain down like a thunder. Ready or not.
Welcome करती हमारे नए एक एपिसोड में। ਜੈ ਸ਼੍ਰੀ ਰਾਮ। ਬਾਬਾ ਜੀ ਦਾ ਨਾਮ ਲੈ ਕੇ ਚੱਲੇ ਜੀ ਘਰ ਨੂੰ। ਮੀਂਹ ਪੈਣ ਲੱਗ ਗਿਆ, ਅੱਜ ਨਵਾਂ ਸਾਲ ਆਈ, ਮੀਂਹ ਬਹੁਤ ਪੈ ਰਿਹਾ ਪਿਆ। ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਨਾਲ ਆਪਣਾ ਸਾਥੀ ਵੀਰ ਘਰ ਨੂੰ ਜਾ ਰਹੇ ਤੇ ਘੁੰਮਣ ਆਏ ਸੀਗੇ, ਮੀਂਹ ਪੈਣ ਲੱਗ ਗਿਆ ਰਸਤੇ ਦੇ ਵਿੱਚ, ਇਸ ਕਰਕੇ ਵਾਪਸ ਘਰ ਨੂੰ ਚੱਲੇ ਆ। ਚੈੱਕ ਕਰੋ ਤੁਸੀਂ, ਰੋਡ ਪੂਰੇ ਗਿੱਲੇ ਪਏ ਨੇਗੇ ਹੋਏ। ਰੇਨਕੋਟ ਨਾਲ ਚੱਕ ਲਏ ਸੀ, ਰੇਨਕੋਟ ਦੇ ਵਿੱਚ ਪਾਣੀ ਫਿਰ ਵੀ ਜਾਈ ਜਾ ਰਿਹਾ। ਚੈੱਕ गाना सुनेगा क्रिश का ले बेटा। ਠੰਡ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਠੰਡ ਹੋ ਗਈ ਅੱਜ, ਜ਼ਿਆਦਾ ਹੀ ਠੰਡ ਥੋੜੀ, ਮੀਂਹ ਪੈ ਰਿਹਾ ਨਾ ਉਹਦੇ ਕਰਕੇ। ਓਕੇ ਜੀ, ਬਾਏ। ਚਾਹ ਬ੍ਰੈਡ ਦਾ ਲੰਗਰ ਲੱਭਦੇ ਆ ਕਿਤੇ ਜੇ ਹੋਇਆ। ਆਹ, ਪਾਣੀ ਠਾਲਦਾ ਹੀ ਜਾਂਦਾ ਏ ਟਰੱਕ, ਉਹਦੀ ਵੀੜ ਜਾਂਦਾ। ਵਾਲ ਵੋਲ ਗਿੱਲੇ ਹੋ ਗਏ ਨੇ। ਓਏ ਹੋਏ, ਹਵਾ ਹੀ ਬਹੁਤ ਤੇਜ਼, ਹਵਾ ਹੀ ਬਹੁਤ ਤੇਜ਼ ਚੱਲਦੀ ਪਈ ਆ ਵੀਰਿਓ, ਹਵਾ ਬਹੁਤ ਜ਼ਿਆਦਾ ਤੇਜ਼ ਆ। ਹਾਏ, ਅੱਜ ਆਏ ਸੀ ਘੁੰਮਣ, ਮੁੰਡੇ ਕਹਿੰਦੇ ਘੁੰਮਣ ਵਾਸਤੇ ਜਾਣਾ ਏ ਮੀਂਹ ਦੇ ਵਿੱਚ। ਆਪਾਂ ਵੀ ਚੱਕੀ ਗੱਡੀ ਫਿਰ ਮੀਂਹ ਦੇ ਵਿੱਚ ਚੱਕ ਲਈ, ਆਪਾਂ ਆ ਗਏ ਇੱਧਰ ਨੂੰ। ਲੱਗੇ ਫੁੱਲ ਨਜ਼ਾਰਾ ਆਂਦਾ। ਮੁੰਡੇ ਕਹਿੰਦੇ ਗਾਣਾ ਸੁਣਨਾ ਜੀ ਖਾਨ ਦਾ, ਕਹਿੰਦੇ ਚਲਾ ਦਾ। ਕਿਹੜਾ ਗਾਣਾ? ਜਾਲੀ ਨੋਟ, ਜਾਲੀ ਨੋਟ। ਉਹ ਲੰਗਰ ਚੱਲਣਾ ਉਰੇ, ਲੰਗਰ ਈ, ਚਾਹ ਬ੍ਰੈਡ ਆਵਾਂਗੇ ਖਾਣ ਵਾਸਤੇ। ਹਾਂਜੀ, ਅੱਜ ਆਏ ਸੀਗੇ ਆਪਾਂ ਪਟਿਆਲੇ। ਆਹ ਦੇਖੋ ਚਿੜੀਆ ਘਰ, ਆਹ ਦੇਖੋ ਜਾਨਵਰ ਫਿਰਦੇ ਪਏ ਉਰੇ, ਬੜੇ ਵਧੀਆ ਨੇਗੇ। ਆਹ ਦੇਖੋ, ਇਹਦਾ ਲਿਖਿਆ ਪਿਆ ਉਰੇ ਸਾਰਾ ਕੁਝ। ਆਹ ਇੱਥੇ ਆਹ ਦੇਖੋ ਪੂਰਾ ਤਿੱਤਰ ਵਗੈਰਾ ਹੁੰਦੇ ਜਿਹੜੇ ਤਿੱਤਰ। ਤੇ ਤੁਹਾਨੂੰ ਦਿਖਾਵਾਂ ਕਿੱਥੇ ਗਏ, ਇੱਥੇ ਕਿਤੇ ਆਹ ਫਿਰਦਾ, ਆਹ ਫਿਰਦਾ ਤਿੱਤਰ। ਤੇ ਆਹ ਅੱਗੇ ਆਏ ਨੇ ਤੋਤੇ। ਆਹ ਚੈੱਕ ਕਰੋ, ਤੋਤੇ ਹੀ ਤੋਤੇ ਬੈਠੇ ਨੇਗੇ। ਉਹ ਤੋਤੇ ਨੇਗੇ ਉਰੇ, ਬਹੁਤ ਬੜਾ ਇਹ ਵੀ, ਕਾਫੀ ਵੱਡਾ। ਕੋ ਇਹ ਚਿੜੀਆਂ, ਰੰਗ ਬਰੰਗੇ ਚਿੜੀਆਂ। ਆਹ ਦੇਖੋ ਕਿੰਨੀਆਂ ਫਿਰ ਰਹੀਆਂ, ਉਹ ਦੇਖੋ।
ਬਹੁਤ ਸੋਹਣੀਆਂ ਸੋਹਣੀਆਂ ਚਿੜੀਆਂ ਨੇ। ਆਹ ਦੇਖੋ, ਆਹ ਦੇਖੋ, ਜਾਂਦਾ ਉੱਡਦਾ ਨਜ਼ਾਰੇ ਲੈਂਦਾ ਫਿਰਦਾ ਠੰਡ ਦੇ। ਆਹ ਦੇਖੋ, ਆਹ ਦੇਖੋ ਕਿੰਨੇ ਬੈਠੇ ਨੇਗੇ। ਆਹ ਦੇਖੋ, ਇਹ ਕੋਲ ਕਰਕੇ ਦਿਖਾਣਾ ਤੂੰ। ਇਹ ਆਹ ਦੇਖੋ ਕਿੰਨੇ ਬੈਠੇ ਨੇ, ਬਹੁਤ ਬੈਠੇ ਨੇਗੇ ਉਰੇ ਜਾਨਵਰ ਕਾਫੀ ਨੇ। ਬਹੁਤ ਬੜਾ ਸਾਰਾ ਇਹ। ਉਹ ਦੇਖੋ ਉਧਰਲੀ ਸਾਈਡ ਵੀ ਹੈਗਾ, ਕਾਫੀ ਲੰਬਾ। ਕਾਫੀ ਲੋਕ ਆਏ ਹੋਏ ਨੇ ਉਰੇ। ਆ ਨੈਚੁਰਲ ਹੈ, ਰੰਗ ਨਹੀਂ ਕਰਿਆ ਹੋਇਆ ਹੈਗਾ। ਆਹ ਲਾਲ ਜਿਹਾ ਰੰਗ ਨਹੀਂ ਕਰਿਆ ਹੋਇਆ। ਇੱਕ ਆ ਬੈਠਾ, ਇੱਕ ਉਹ ਬੈਠਾ ਉੱਪਰ। ਇਹ ਆਹ ਦੇਖੋ,
ਆਮਨਾ ਦੇਖੇ।
ਬਹੁਤ ਨੇਗੇ। ਇਹਦੇ ਨਾਲ ਆਇਆ ਮਾਮੇ ਦੇ ਮੁੰਡਿਆਂ ਨਾਲ ਆਇਆ ਹੋਇਆ। ਉਹ ਜਾਂਦਾ ਫੇਰ ਉੱਡਿਆ ਇੱਕ। ਉਹ ਤੇਰੀ, ਉਹ ਤੇਰੀ, ਉਹ ਤੇਰੀ। ਆਹ ਦੇਖੋ ਮੋਰ ਵੀ ਨੇ ਘਰੇ। ਆਹ ਚੈੱਕ ਕਰੋ, ਆਹ ਦੇਖੋ ਮੋਰ, ਮੋਰ ਵੀ ਫਿਰਨ ਲੱਗੇ ਹੋਏ ਨੇ ਉਰੇ। ਮੋਰਾਂ ਵਾਸਤੇ ਇਹਨਾਂ ਨੇ ਬਹੁਤ ਵਧੀਆ ਬਣਾਇਆ ਹੋਇਆ ਸਿਸਟਮ ਜਿਹਾ। ਅੱਗੇ ਉਹ ਤੁਹਾਨੂੰ ਹੀਰਨ ਦਿਖਾਉਂਦੇ ਆ। ਹੀਰਨ ਦੇ ਬੱਚੇ ਨੇ, ਪਤਾ ਨਹੀਂ ਹੀਰਨ ਨੇ, ਹਾਂ ਬਾਰਾਂ ਸਿੰਘੇ ਦੇ ਕੁਛ ਇੱਕਣਾ ਦੇ, ਉਹ ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ, ਤੇ ਆ ਆਪਣੇ ਬੰਦੇ ਫਿਰਦੇ ਪਏ ਸਾਰੇ ਘਰ ਦੇ। ਉਹ ਦੇਖੋ ਕੰਨੇ ਨੇ, ਚੈੱਕ ਕਰੋ ਤੁਸੀਂ ਕਿੰਨੇ ਫਿਰਦੇ ਪਏ ਨੇਗੇ। ਉਹ ਦੇਖੋ, ਉਹ ਦੇਖੋ। ਹਾਂਜੀ,
ਇਹ ਤੂੰ ਨਹੀਂ ਰੱਜਦੀ।
ਆਰਾਮ ਨਾਲ ਕਹਿੰਦਾ ਪੂਪੇ। ਆਹ ਦੇਖੋ, ਇਹ ਵੀ ਕਾਫੀ ਵੱਡਾ। ਉਹ ਦੇਖੋ ਕਿੰਨੇ ਖੜੇ ਨੇ ਹੀਰਨ ਹੀਰਨ। ਇਹ ਆਹ ਦੇਖੋ ਕਿੰਨੇ ਨੇ, ਕਾਫੀ ਵੱਡਾ ਬਣਾਇਆ ਹੋਇਆ ਇਹਨਾਂ ਨੇ ਹੀਰਨ ਵਾਲਾ ਸਿਸਟਮ। ਆਹ ਦੇਖੋ ਕਿੰਨੇ ਹੀਰਨ ਹੀਰਨ ਫਿਰਨ ਲੱਗੇ ਹੋਏ ਨੇ। ਅੱਜ ਮੌਸਮ ਸਾਫ਼ ਆ, ਉਹਦੇ ਕਰਕੇ ਥੋੜੇ ਅੱਜ ਬਾਹਰ ਫਿਰਦੇ ਪਏ ਨੇਗੇ। ਕਾਫੀ ਲੰਬਾ ਬਣਾਇਆ ਹੋਇਆ ਇੱਕ। ਉਹ ਦੇਖੋ ਉੱਧਰ, ਉਹ ਬਾਰਾਂ ਸਿੰਘੇ ਨੇਗੇ। ਤੁਹਾਨੂੰ ਬਾਰਾਂ ਸਿੰਘੇ ਵੀ ਆਪਾਂ ਦਿਖਾ ਦਿੰਦੇ ਆ। ਉਹ ਰਹੇ। ਆਹ ਦੇਖੋ, ਦੇਖੋ ਕਿੱਥੇ ਬੈਠਾ। ਇਹਨਾਂ ਨੂੰ ਕਹਿੰਦੇ ਅਸਲੀ ਹੀਰਨ। ਆਹ ਦੇਖੋ ਐਨ ਕਿੰਨੇ ਬੈਠੇ ਨੇ। ਉਹ ਦੇਖੋ ਬਹੁਤ ਬੈਠੇ ਨੇਗੇ। ਉਹ ਦੇਖੋ ਕਿੰਨੇ ਫਿਰ ਰਹੇ ਨੇਗੇ। ਇਹ ਵੀ ਕਾਫੀ ਵੱਡਾ ਏ। ਉਹ ਦੇਖੋ ਕਿੰਨੇ ਹੀਰਨ ਹੀਰਨ ਬੈਠੇ ਨੇਗੇ। ਆਹ ਦੇਖੋ ਕੀ ਲਿਖਿਆ, ਇਮੂ। ਆਹ ਜਾ ਕੇ ਖੜੋ, ਇਮੂ ਸ਼ਿਮੂ ਇਹ ਆ ਰਹੇ।
ਚੈੱਕ ਕਰੋ ਇਮੋ ਕਿੱਡੇ ਕਿੱਡੇ ਨੇ ਇਹਦੇ, ਦੇਖੋ।
ਇਹ ਨਾ ਉਹ
ਉਂਝਾ ਉਂਝਾ ਚੀਜ਼ਾਂ ਕਾਫੀ ਵੱਡੇ ਹੁੰਦੇ ਨੇ ਇਹ।
ਕਰਾ ਹੋਏ। ਓਏ ਮੋ।
ਚ ਰੱਖੇ ਹੋਏ।
ਓਏ, ਉੱਪਰ ਕਿਆ ਕਰ।
ਆ ਦੇਖੋਗੇ, ਉਹ ਚੈੱਕ ਕਰ, ਦੇਖ।
ਵੱਡੇ ਵੱਡੇ ਓਏ।
ਬਹੁਤ ਬ- ਬੜੇ ਨੇਗੇ। ਇੱਥੇ ਵੀ ਹੈਗਾ ਜੀ, ਚੈੱਕ ਕਰੋ। ਆਹ ਆਹ ਦੇਖੋ, ਇਹ ਮਗਰਮੱਛ ਦਾ ਬਣਾਇਆ ਹੋਇਆ ਇਹਨਾਂ ਨੇ, ਬਹੁਤ ਬੜਾ ਬਣਾਇਆ ਹੋਇਆ ਇੱਥੇ ਮਗਰਮੱਛਾਂ ਦਾ। ਚੈੱਕ ਕਰੋ, ਦਿਖਦਾ? ਉਹ ਦੇਖੋ, ਕਾਫੀ ਵੱਡਾ।
ਡਰਦੀ ਆ, ਉਹ ਡਰਦੀ ਆ।
ਆਹ ਦੇਖੋ ਕਿਵੇਂ ਅੱਖਾਂ ਜਿਹੀਆਂ ਖੋਲੀ ਬੈਠਾ।
ਸੱਚੀ ਦਾ ਅੱਖਾਂ ਦੇਖ ਲੈ।
ਆਹ ਦੇਖੋ।
ਸੱਚੀ ਦਾ ਅੱਖਾਂ ਮਾਰ। ਉਹ ਮੱਛੀਆਂ ਕਰਦੀ ਬਾਹਰ ਆ।
ਆਹ ਦੇਖੋ, ਝਾਕਦਾ ਹੈ ਬਟ ਅੱਖਾਂ ਖੋਲ ਕੇ ਝਾਕਣ ਲੱਗਿਆ ਹੋਇਆ ਦੇਖੋ। ਆਹ ਦੇਖੋ, ਉਹਦੇ ਉੱਪਰ ਇਹ ਮੱਛੀਆਂ ਕਿੰਨੀਆਂ ਫਿਰ ਰਹੀਆਂ ਨੇਗੀਆਂ।
ਉਹ ਉਹ
ਆਹ ਦੇਖੋ, ਆਹ ਮੱਛਾ ਮਗਰਮੱਛ।
ਸੱਚੀ ਦਾ।
ਆਹ ਪਾਣੀ ਦੀ ਸਮੈਲ ਇੰਨੀ ਗੰਦੀ ਮਾਰ ਰਹੀ ਹੈ ਨਾ, ਬਹੁਤ ਜ਼ਿਆਦਾ ਗੰਦੀ ਸਮੈਲ ਮਾਰ ਰਹੀ ਹੈ ਪਾਣੀ ਦੀ।
ਕਿਆ ਉਹਦੇ ਕਿੱਡਾ ਬੜਾ ਮੱਛਾ।
ਆ ਰਿਹਾ।
ਉਹ ਪੱਥਰ ਆ।
ਆਹ ਦੇਖੋ ਮੱਛੀਆਂ ਕਿਵੇਂ ਉਹਦੇ ਪਿੱਛੇ ਖੜ ਗਈ ਜਾ ਕੇ।
ਉਹ ਕਹੇ ਜਿਹਾ ਭੜਾ ਜਿਹਾ।
ਕਾਲੇ ਹਿਰਨ, ਆਹ ਦੇਖੋ, ਆਹ ਦੇਖੋ, ਕਾਲੇ ਹਿਰਨ ਵੀ ਵਿੱਚ ਹੀ ਫਿਰਨ ਲੱਗੇ ਨੇ, ਦੂਜੇ ਵੀ ਸਾਰੇ ਵਿੱਚ ਹੀ ਨੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਦਾ ਚਿੜੀਆ ਘਰ। ਹੁਣ ਆਪਾਂ ਚੱਲੇ ਦੇ ਘਰ ਨੂੰ ਵਾਪਸ। ਬਹੁਤ ਬੜਾ ਸੀਗਾ ਵੈਸੇ ਤਾਂ, ਇੰਨਾ ਕੁਛ ਨਹੀਂ ਸੀਗਾ, ਠੀਕ ਠੀਕ ਸੀ। Okay, bye, Tata.